ਸਤਿ ਸ਼੍ਰੀ ਅਕਾਲ ਜੀ। ਇਹ ਜੀ ਕੈਂਪ ਜਿਹੜਾ ਆਪਾਂ ਲਗਾਇਆ ਵਾ, ਇਹਦੇ ਵਿੱਚ ਆਪਾਂ ਆਧਾਰ ਕਾਰਡ, ਸ਼ਨਾਖਤੀ ਕਾਰਡ, ਕੋਈ ਉਹਨਾਂ ਦਾ ਵੋਟਰ ਕਾਰਡ ਸਹੀ ਹੋਣ ਵਾਲਾ ਵਾ, ਕੋਈ ਮੰਨ ਲਓ ਉਹਨਾਂ ਦੇ ਕੋਈ ਅਪਡੇਟ ਆਧਾਰ ਕਾਰਡ ਹੋਣ ਵਾਲੇ, ਕੋਈ ਪੈਨਸ਼ਨ ਦੇ ਫਾਰਮ, ਉਹਦੇ ਵਿੱਚ ਲਗਾਇਆ ਵਾ ਭਾਜੀ ਕਮਲ ਕੁਮਾਰ ਸਮਾਜ ਸੇਵਕ ਵੱਲੋਂ। ਜਿਹੜੇ ਵੀ ਵਾਰਡ ਨੰਬਰ 85 ਦੇ ਸਾਡੇ ਵੋਟਰ ਸਪੋਰਟਰ ਆ, ਸਾਡੇ ਭੈਣ ਭਰਾ ਵਾ, ਉਹ ਆਪਣਾ ਆਣ ਕੇ ਇੱਥੋਂ ਆਧਾਰ ਕਾਰਡ ਸਹੀ ਕਰਵਾਉਣ। ਇਸ ਕਰਕੇ ਅਸੀਂ ਕੈਂਪ ਲਗਾਇਆ ਅੱਜ।
ਇਹ ਕੈਂਪ ਹੁਣ ਕਿੰਨੇ ਦੇਰ ਤੱਕ ਚੱਲਦਾ ਰਹੇਗਾ ਜਿਹੜਾ ਅੱਜ ਕੈਂਪ ਲਾਇਆ?
ਇਹ ਜੀ ਚੱਲਦਾ ਹੀ ਰਹੂਗਾ ਜਦ ਤੱਕ ਕੰਮ ਨਹੀਂ ਸਾਡਾ ਸੰਪੂਰਨ ਹੁੰਦਾ।
ਕਿੰਨੀ ਕਿੰਨੀ ਦੇਰ ਬਾਅਦ ਹਟ ਕੇ ਜਿਹੜਾ ਲਗਾਇਆ ਕਰੋਗੇ ਕੈਂਪ?
ਇਹ ਜੀ ਕੈਂਪ ਜਿਹੜਾ ਵਾ 2-3 ਦਿਨ ਤੇ ਇਕੱਠਾ ਹੀ ਲੱਗੇਗਾ, ਫਿਰ ਉਹਨਾਂ ਕੋਲ ਟਾਈਮ ਲਿਆ ਜਾਏਗਾ। ਜਿਹੜੇ ਆਪਣੇ ਕਰਦੇ ਆ ਠੀਕ, ਫਿਰ ਦੱਸ ਦਿਆ ਕਰਾਂਗੇ ਆਪਾਂ, ਅਨਾਊਂਸਮੈਂਟ ਕਰਵਾ ਦਿਆ ਕਰਾਂਗੇ ਕਿ ਇਸ ਦਿਨ ਆਪਣਾ ਕੈਂਪ ਲੱਗਣਾ, ਤੁਸੀਂ ਆਪਣੇ ਆਣ ਕੇ ਠੀਕ ਕਰਵਾ ਲਓ।
ਅੱਜ ਕੈਂਪ ਕਿੱਥੇ ਲਾਇਆ ਗਿਆ?
ਅੱਜ ਜੀ ਕੈਂਪ ਲਗਾਇਆ ਹਰਮਨ ਪ੍ਰਾਪਰਟੀ ਡੀਲਰ, ਨਜ਼ਦੀਕ ਵਾਲਮੀਕ ਮੰਦਰ ਜਗ੍ਹਾ ਤੇ ਲਗਾਇਆ ਵਾ, ਉੱਥੇ ਅੱਜ ਲੱਗਾ ਕੰਮ ਜੀ।
ਤੇ ਲਗਭਗ ਹੁਣ ਤੱਕ ਕਿੰਨੇ ਲੋਕਾਂ ਦੇ ਫਾਰਮ ਕਾਗਜ਼ ਭਰੇ?
ਜੀ ਹੁਣ ਤੱਕ ਤੇ ਕੋਈ 30-35 ਬੰਦਿਆਂ ਦੇ ਕੋਈ ਕਾਗਜ਼ ਆਪਾਂ ਸਹੀ ਕਰ ਚੁੱਕੇ ਹਾਂ। ਸ਼ਾਮ 4 ਵਜੇ ਤੱਕ ਇਹ ਲੱਗਣਾ।
ਹੋਰ ਕਿੰਨੇ ਲੋਕ ਰਹਿੰਦੇ ਜਿਹੜੇ ਲਗਭਗ ਜਿਨ੍ਹਾਂ ਦੇ ਬਣਨ ਵਾਲੇ ਆ ਕਾਰਡ?
ਜੀ ਕਾਫੀ ਆ, ਕਾਫੀ ਅਪਡੇਟ ਕਾਫੀ ਹੋਣ ਵਾਲੀ ਆ, ਮੇਰੇ ਖਿਆਲ ਅੱਧੇ ਪਿੰਡ ਦੀ ਹੋਣ ਵਾਲੀ ਹੋਣੀ ਆ।
ਤੇ ਹੋਰ ਕੀ ਇਲਾਕੇ ਦੇ ਲੋਕ, ਵਾਰਡ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਜੀ ਵਾਰਡ ਦੇ ਲੋਕਾਂ ਨੂੰ ਸਾਡਾ ਇਹੋ ਮੈਸੇਜ ਆ ਕਿ ਵਾਰਡ ਦੇ ਵਿੱਚ ਵੱਧ ਤੋਂ ਵੱਧ ਕੰਮ ਕਰਾਇਆ ਜਾਵੇਗਾ, ਸੇਵਾ ਕੀਤੀ ਜਾਏਗੀ ਜਿਹੜੀ ਸਾਨੂੰ ਪਰਮਾਤਮਾ ਨੇ ਬਖਸ਼ੀ ਆ।
ਫਤਿਹ। ਮੈਂ ਮਹਿਲ ਸਿੰਘ ਗਿੱਲ, ਸਮਾਜਸੇਵਕ ਕਮਲ ਕੁਮਾਰ ਜੀ ਤੇ ਸਾਡੇ 85 ਨੰਬਰ ਵਾਰਡ ਦੇ ਕੌਂਸਲਰ ਨਤਾਸ਼ਾ ਗਿੱਲ ਜੀ, ਜਿਹੜੇ ਬਹੁਤ ਲੋਕਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਤੇ ਬੜੀਆਂ ਵੋਟਾਂ ਨਾਲ ਜਿਤਾਇਆ ਆ। ਅਸੀਂ ਕੈਂਪ ਲਾਇਆ ਜਿਹੜਾ ਆਧਾਰ ਕਾਰਡ, ਪੈਨਸ਼ਨਾਂ, ਰਾਸ਼ਨ ਕਾਰਡ, ਜੋ ਵੀ ਲੋਕਾਂ ਦੀਆਂ ਮੁਸ਼ਕਲਾਂ ਉਹ ਸਾਰੀਆਂ ਹੱਲ ਹੋਣਗੀਆਂ। ਬਾਕੀ ਗਲੀਆਂ ਦਾ ਜਿਹੜਾ ਕੰਮ ਆ ਉਹ ਚਾਲੂ ਹੋ ਗਿਆ ਆ, ਲੋਕ ਟਾਇਲ ਲੱਗ ਰਹੀ ਆ। ਜਿੱਥੇ ਜਿੱਥੇ ਵੀ ਕੰਮ ਹੋਣ ਵਾਲੇ ਆ, ਸਾਡੇ ਜਿਹੜੇ ਕੌਂਸਲਰ ਨੇ ਸ਼੍ਰੀਮਤੀ ਨਤਾਸ਼ਾ ਗਿੱਲ ਜੀ, ਸਾਡੇ ਭੈਣ ਜੀ, ਉਹ ਵੱਧ ਤੋਂ ਵੱਧ ਕੰਮ ਕਰਾ ਰਹੇ ਆ ਤੇ ਨਾਲ ਕਮਲ ਕੁਮਾਰ ਜੀ ਜਿਹੜੇ ਹੈਗੇ ਨੇ ਸਮਾਜਸੇਵਕ, ਉਹ ਵੀ ਵੱਧ ਤੋਂ ਵੱਧ ਕੰਮ ਕਰਾ ਰਹੇ ਆ। ਬਾਕੀ ਅੱਜ ਆਪਾਂ ਕੈਂਪ ਜਿਹੜਾ ਲਾਇਆ ਆ ਉਹ 10 ਵਜੇ ਤੋਂ ਲੈ ਕੇ 4 ਵਜੇ ਤੱਕ 40-50 ਸਵੇਰੇ ਫਾਰਮ ਭਰਤੇ ਹੀ, 400-500 ਤੱਕ ਫਾਰਮ ਭਰੇ ਜਾਣਗੇ। ਬਾਕੀ ਇਹ ਕੈਂਪ ਜਿਹੜਾ ਇਦਾਂ ਹੀ ਲੱਗਾ ਰਹੇਗਾ, ਇਦਾਂ ਲੋਕਾਂ ਦੇ ਕੰਮ ਹੋਣਗੇ। ਵੱਧ ਤੋਂ ਵੱਧ ਮਿਹਨਤ ਕਰਕੇ ਸਾਰੇ ਕੰਮ, ਸਾਡੀ ਜਿਹੜੀ ਡਿਊਟੀ ਲੱਗੀ ਆ, ਅਸੀਂ ਆਪਣੀ ਨਿਭਾ ਰਹੇ ਆ। ਸਾਡੇ ਨਾਲ ਜਿਹੜੇ ਸਾਡੇ ਮੈਂਬਰ ਨੇ, ਸਰਪੰਚ ਨੇ, ਜੋ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਨਾਲ ਲਾ ਕੇ ਚੱਲੇ ਆ, ਉਹ ਸਾਰੇ ਵੱਧ ਤੋਂ ਵੱਧ ਕੰਮ ਕਰਨ ਡਏ ਆ। ਵਾਰਡ ਨੰਬਰ 85 ਦਾ ਆਧਾਰ ਕਾਰਡ, ਪੈਨ ਕਾਰਡ, ਜੋ ਵੀ ਹੈਗਾ ਕੰਮ, ਰਾਸ਼ਨ ਕਾਰਡ, ਇਹ ਨਹੀਂ ਆ ਵੀ 85 ਦਾ ਹੀ ਆ, ਜੇ ਹੋਰ ਵੀ ਕਈਆਂ ਦੇ ਕੰਮ ਹੋਣ ਵਾਲੇ ਆ ਦੂਜੇ ਵਾਰਡ ਦੇ, ਸਾਰੇ ਕੰਮ ਜਿਹੜੇ ਹੈਗੇ ਆ ਖੁੱਲ ਕੇ ਸਾਰੇ ਕਰਨ ਡਏ ਆ ਵੀ ਇਹ ਨਹੀਂ ਵੀ ਸਾਡੀ ਵਾਰਡ ਆ ਵੀ ਸਾਡੇ ਕੰਮ ਹੋਣੇ ਆ। ਸੱਜੇ ਖੱਬੇ ਜਿਨ੍ਹਾਂ ਦਾ ਵੀ ਕੰਮ ਹੋਣ ਵਾਲਾ ਵੱਧ ਤੋਂ ਵੱਧ ਹੋ ਰਿਹਾ।
ਹੋਰ ਜਿਹੜੇ ਹੈਗੇ ਆ ਕੈਂਪ ਕਿੰਨੀ ਦੇਰ ਬਾਅਦ ਫਿਰ ਇਸੇ ਤਰ੍ਹਾਂ ਜਿਹੜੇ ਅੱਗੋਂ ਵੀ ਲੱਗਦੇ ਰਹਿਣਗੇ?
ਕੈਂਪ ਜਿਹੜਾ ਹੈਗਾ ਆ, ਇਹ ਕੰਮ ਜਿਹੜਾ ਹੈਗਾ ਇਹ ਚੱਲਦਾ ਹੀ ਰਹਿਣਾ ਆ। ਜਿੰਨੀਆਂ ਵੀ ਲੋਕਾਂ ਦੀਆਂ ਮੁਸ਼ਕਲਾਂ ਸਾਰੀਆਂ ਹੱਲ ਹੋਣਗੀਆਂ, ਕਿਉਂਕਿ ਇੱਥੇ ਜਿੰਨੇ ਵੀ ਕੌਂਸਲਰ ਪਹਿਲਾਂ ਬਣੇ ਨੇ, ਕਿਸੇ ਨੇ ਕਿਸੇ ਦੀ ਬਾਤ ਨਹੀਂ ਪੁੱਛੀ, ਕਿਸੇ ਨੇ ਕਿਸੇ ਦਾ ਕੰਮ ਨਹੀਂ ਕਰਾਇਆ। ਪਹਿਲੀ ਵਾਰ ਸਮਾਜ ਸੇਵਕ ਕਮਲ ਕੁਮਾਰ ਜੀ, ਜਿਨ੍ਹਾਂ ਨੂੰ ਬਹੁਤ ਕੰਮ ਕਰਨ ਦਾ ਯਾਨੀ ਕਿ ਚਾਅ ਆ, ਬਹੁਤ ਕੰਮ ਕਰਦੇ ਆ ਮਿਹਨਤ ਦੇ ਨਾਲ, ਲੋਕਾਂ ਦੀ ਸੇਵਾ ਜਿਹੜੀ ਆ ਉਹ ਵੱਧ ਤੋਂ ਵੱਧ ਪਹਿਲਾਂ ਵੀ ਕਰਦੇ ਰਹੇ ਆ। ਕਰੋਨਾ ਦੇ ਵਿੱਚ ਵੀ ਉਹਨਾਂ ਵੱਧ ਤੋਂ ਵੱਧ ਸੇਵਾ ਕੀਤੀ ਆ ਲੋਕਾਂ ਦੀ, ਜਿੰਨੇ ਜੋਗੇ ਹੈਗੇ ਵੱਧ ਤੋਂ ਵੱਧ ਸੇਵਾ ਕੀਤੀ ਆ। ਹੁਣ ਉਹਨਾਂ ਦੇ ਮਨ ਦੇ ਵਿੱਚ ਕਮਲ ਕੁਮਾਰ ਦੇ ਹੈਗਾ ਵੀ ਆਪਾਂ 85 ਨੰਬਰ ਵਾਰਡ ਦੀ ਸੇਵਾ ਕਰਨੀ ਆ, ਵੱਧ ਤੋਂ ਵੱਧ ਸੇਵਾ ਕਰਨਗੇ। ਲੋਕਾਂ ਦੇ ਨਾਲ ਨਾਲ ਲੋਕਾਂ ਨੂੰ ਪ੍ਰਸ਼ਾਦਾ ਵੀ ਛਕਾ ਜਾ ਰਿਹਾ, ਚਾਹ ਪਾਣੀ ਦਾ ਪ੍ਰੋਗਰਾਮ ਵੀ ਸਾਰਾ ਹੈਗਾ, ਲੰਗਰ ਛਕਾਇਆ ਜਾ ਰਿਹਾ ਆ। ਜਿੱਦਾਂ ਜਿੱਦਾਂ ਲੋਕ ਕੰਮ ਕਰਾਉਂਦੇ ਆ, ਉਦਾਂ ਦਾ ਲੰਗਰ ਦਾ ਪ੍ਰਸ਼ਾਦਾ ਵੀ ਕਮਲ ਕੁਮਾਰ ਜੀ ਵੱਲੋਂ ਜਿਹੜਾ ਸੰਗਤ ਨੂੰ, ਠੀਕ ਆ, ਵੀ ਕੋਈ ਭੁੱਖਾ ਨਾ ਜਾਵੇ। ਕਿਸੇ ਨੂੰ 2 ਘੰਟੇ ਲੱਗਦੇ, ਕਿਸੇ ਨੂੰ 3 ਘੰਟੇ ਲੱਗਦੇ, ਲਾਈਨ ਬੜੀ ਲੰਮੀ ਲੱਗੀ ਆ। ਸਾਰੇ ਸੰਗਤ ਜਿਹੜੀ ਆ ਪ੍ਰਸ਼ਾਦਾ ਕਮਲ ਕੁਮਾਰ ਜੀ ਵੱਲੋਂ ਦਾਲ ਫੁਲਕਾ, ਚਾਹ ਪਾਣੀ ਦਾ ਸਾਰਾ ਪ੍ਰੋਗਰਾਮ ਕੀਤਾ ਗਿਆ ਆ। ਸੰਗਤ ਨੂੰ ਨਿਰਾਸ਼ ਨਹੀਂ ਕੀਤਾ ਜਾ ਰਿਹਾ, ਵੱਧ ਤੋਂ ਵੱਧ ਸੇਵਾ ਹੋ ਰਹੀ ਹੈ।
ਗਿੱਲ ਜੀ ਜੋ ਵੀ ਕੰਮ ਕਰ ਰਹੇ ਨੇ ਵਧੀਆ, ਸਾਡੇ 85 ਵਾਰਡ ਦੇ ਕੌਂਸਲਰ ਸਾਹਿਬ, ਹੋਰ ਸਾਡੇ ਵਾਰਡ ਦੇ 85 ਦੇ ਟਹਿਲ ਸਿੰਘ ਜੀ ਜੋ ਪ੍ਰਧਾਨ ਚੁਣੇ ਆ, ਕੰਮ ਵਧੀਆ ਤਰੀਕੇ ਨਾਲ ਕਰਾ ਰਹੇ ਨੇ। ਵੇਖੋ, ਜੋ ਵੀ ਸਾਨੂੰ ਕੌਂਸਲਰ ਸਾਹਿਬ ਵੱਲੋਂ ਜੋ ਵੀ ਹੁਕਮ ਹੋਏਗਾ, ਪੂਰੇ ਜਿਹੜੀ ਟੀਮ ਆ ਇਹ ਚੱਲੇਗੀ, ਸਾਰੇ ਕੰਮ ਕਰਵਾਏਗੀ। ਹੁਣ ਗਲੀਆਂ ਗੁਲੀਆਂ ਦੇ ਵੀ ਕੰਮ ਕਰਨ ਵਾਲੇ ਕਾਫੀ, ਉਹ ਵੀ ਹੋਣ ਡਏ ਨੇ। ਇਹ ਜਿਹੜਾ ਕਿਸੇ ਦਾ ਤੇ ਅਪਡੇਟ ਹੀ ਨਹੀਂ ਹੋਏ ਕਾਰਡ, ਉਹ ਵੀ ਕਾਫੀ ਪਏ ਨੇ। ਕਿਸੇ ਦਾ ਆਧਾਰ ਕਾਰਡ ਨਹੀਂ ਕੋਈ ਸਹੀ, ਨਵਾਂ ਨਹੀਂ ਬਣਿਆ ਕੋਈ ਸਹੀ, ਕੋਈ ਹੁਣ ਜਿਹੜੇ ਤਰੀਕੇ ਨਾਲ ਬਣ ਰਹੇ ਨੇ, ਵਧੀਆ ਤਰੀਕੇ ਨਾਲ ਜੋ ਵੀ ਕੰਮ ਹੋ ਰਿਹਾ ਹੋਏਗਾ, ਅੱਗੇ ਵਾਸਤੇ ਵੀ ਹੋਏਗਾ।
ਇਹ ਕਿੰਨੀ ਦੇਰ ਤੋਂ ਤੁਹਾਡੇ ਕਾਰਡ ਨਹੀਂ ਬਣੇ ਜਿਹੜੇ ਅੱਜ ਬਣੇ?
ਇਹ ਜਿਹੜੇ ਆ ਕਾਰਡ ਜੇ ਤੇ ਕਹੀਏ ਤੇ ਬਹੁਤ ਪੁਰਾਣੇ ਕਾਰਡ ਆ ਕਈਆਂ ਦੇ। ਅੱਗੇ ਵੀ ਚਲੋ ਕੌਂਸਲਰ ਬਣਦੇ ਰਹੇ ਨੇ, 25 ਸਾਲ ਸਾਡੇ ਇਸ ਤਰ੍ਹਾਂ ਲੰਘੇ ਨੇ, ਕੋਈ ਵੀ ਗਲੀਆਂ ਗੁਲੀਆਂ ਜਿਹੜੀਆਂ ਕੋਈ ਜਿਹੜੇ ਲਿਹਾਜ਼ ਵਾਲੇ ਕਰਾ ਕਰੂ ਲੈਂਦੇ, ਬਾਕੀ ਤੇ ਵਿਚਾਰੇ ਰਹਿ ਜਾਂਦੇ ਸੀਗੇ। ਇਹ ਵੀ ਕਾਰਡ ਤੇ ਜੋ ਵੀ ਕੰਮ ਅੜਦਾ ਹੈ, ਗਰੀਬ ਬੰਦੇ ਦਾ ਅੜਦਾ ਹੈ। ਜਿੰਨਾ ਗਰੀਬ ਵਰਗ ਆ, ਸਾਰਿਆਂ ਦੇ ਅਪਡੇਟ ਕਾਰਡ ਹੋਣ ਵਾਲੇ ਆ। ਸਾਰਿਆਂ ਦੇ ਮਤਲਬ ਕਿਸੇ ਦਾ ਕੋਈ ਆਧਾਰ ਕਾਰਡ ਨਹੀਂ ਹੈਗਾ, ਕਿਸੇ ਦਾ ਪੈਨ ਕਾਰਡ ਨਹੀਂ ਹੈਗਾ। ਜਦੋਂ ਕਿਸੇ ਨੂੰ ਪ੍ਰੂਫ ਦੀ ਲੋੜ ਪੈਂਦੀ ਆ, ਉਹ ਵਿਚਾਰੇ ਪ੍ਰੂਫਾਂ ਤੇ ਵੀ ਰਹਿ ਜਾਂਦੇ ਆ।
ਕਿੱਦਾਂ ਦਾ ਕੰਮ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ?
ਇਹਨਾਂ ਵੱਲੋਂ ਤੇ ਅਜੇ ਤੇ ਸ਼ੁਰੂਆਤ ਹੀ ਵੇਖੋ ਇਹਨਾਂ ਦੀ ਕੌਂਸਲਰ ਦੀ ਸੀਟ ਜਿਹੜੀ ਆ, ਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਹੋਣ ਸ਼ੁਰੂ ਤੋਂ ਹੀ ਹੋਣ ਡਿਆ ਪਿਆ।
ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰਡ ਨੰਬਰ 85 ਤੋਂ ਭੈਣ ਜੀ ਨਤਾਸ਼ਾ ਗਿੱਲ ਜੀ, ਉਹਨਾਂ ਦੇ ਜਿਹੜੇ ਪਤੀ Kamal ਕੁਮਾਰ ਜੀ ਸਮਾਜਸੇਵਕ, ਉਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਹੋ ਰਿਹਾ ਵੀ ਜੋ ਵੀ ਗਰੀਬ ਜਨਤਾ ਦੇ ਕੰਮ ਜਿਹੜੇ ਹੋਣ ਵਾਲੇ ਆ, ਜਿਹੜੇ ਭੱਜ ਨੱਠ ਕਰਕੇ ਉਹ ਟਾਈਮ ਕੱਢ ਕੇ ਨਹੀਂ ਕਰ ਸਕਦੇ ਹੁੰਦੇ, ਜਿੱਦਾਂ ਸਪੋਜ਼ ਕਰੋ ਕੋਈ ਉਹਨਾਂ ਦਾ ਸੁਵਿਧਾ ਸੈਂਟਰ ਦਾ ਕੰਮ ਆ ਜਾਂ ਉਹਨਾਂ ਨੂੰ ਬਟਾਲਾ ਰੋਡ ਤੇ ਜਾਣਾ ਪੈਣਾ ਜਾਂ ਪ੍ਰਬੰਧਕੀ ਕੰਪਲੈਕਸ ਜਾਣਾ ਪੈਂਦਾ, ਟਾਈਮ ਕੱਢ ਕੇ ਕਿਰਾਇਆ ਭਾੜਾ ਖਰਚ ਕੇ ਮੁਸ਼ਕਲ ਹੁੰਦੀ ਆ। ਉਸ ਕਰਕੇ ਉਹਨਾਂ ਨੇ ਸਪੈਸ਼ਲ ਤੌਰ ਤੇ ਇਹ ਜਿਹੜਾ ਕੈਂਪ ਆ, ਇਹ ਵਾਰਡ ਨੰਬਰ 85 ਇੱਥੇ ਲਗਾਇਆ ਹੋਇਆ ਵਾ ਵੀ ਜਨਤਾ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋਵੇ ਭੱਜ ਨੱਠ ਦੀ। ਇੱਥੇ ਇਸ ਵੇਲੇ ਜਿਹੜਾ ਕੈਂਪ ਲੱਗਾ ਵਾ, ਇਸ ਕੈਂਪ ਦੇ ਵਿੱਚ ਪੈਨਸ਼ਨ ਦੇ ਜਿਹੜੇ ਫਾਰਮ ਆ ਉਹ ਭਰੇ ਜਾ ਰਹੇ ਨੇ, ਜਿਹੜੇ ਆਧਾਰ ਕਾਰਡ ਅਪਡੇਟ ਉਹ ਹੋ ਰਹੇ ਆ, ਜਿਹੜੇ ਨਵੇਂ ਆਧਾਰ ਕਾਰਡ ਉਹ ਵੀ ਬਣ ਰਹੇ ਆ, ਕਿਉਂਕਿ ਜਿਹੜੇ ਆਧਾਰ ਕਾਰਡ ਅਪਡੇਟ ਨਹੀਂ ਹੋਏ ਉਹਨਾਂ ਕਰਕੇ ਨਾ ਜਿਹੜੀ KYC ਕਣਕ ਦੀ ਆ, ਰਾਸ਼ਨ ਦੀ ਮੁਸ਼ਕਲ ਸੀ, ਉਹ ਉਹਨਾਂ ਨੂੰ ਰਾਸ਼ਨ ਨਹੀਂ ਮਿਲ ਰਿਹਾ ਸੀ। ਜੇ ਇੱਕ ਪਰਿਵਾਰ ਦੇ ਵਿੱਚ ਚਾਰ ਜਣੇ ਆ ਰਾਸ਼ਨ ਲੈਣ ਵਾਲੇ, ਉਹਨਾਂ 'ਚ ਜੇ ਕਿਸੇ ਇੱਕ ਦਾ ਅਪਡੇਟ ਹੋਇਆ, ਤਿੰਨਾਂ ਦਾ ਨਹੀਂ ਹੋਇਆ, ਤੇ ਉਹਨੂੰ ਸਿਰਫ 15 ਕਿਲੋ ਕਣਕ ਮਿਲਦੀ ਵੀ ਜਿਹੜੀ ਕਿ ਉਹਨੂੰ 60 ਕਿਲੋ ਮਿਲਣੀ ਚਾਹੀਦੀ। ਤੇ ਪਰਿਵਾਰਕ ਜੀ ਦੇ ਹਿਸਾਬ ਨਾਲ ਜਿੱਥੇ ਚਾਰ ਜੀਆਂ ਨੇ ਖਾਣੀ ਆ, ਉੱਥੇ ਇੱਕ ਜੀ ਦੇ ਮਿਲਣ ਦੇ ਨਾਲ ਗੁਜ਼ਾਰਾ ਹੋਣਾ ਬੜਾ ਮੁਸ਼ਕਲ ਸੀ।
ਕਿਹੜੇ ਇਲਾਕੇ ਦੇ ਵਿੱਚ?
ਹਾਂਜੀ, ਅਸੀਂ 85 ਨੰਬਰ ਵਾਰਡ ਦੇ ਆ। 85 ਨੰਬਰ ਵਾਰਡ ਦੇ ਜਿਹੜੇ ਸਾਡੇ ਭੈਣ ਜੀ ਨਤਾਸ਼ਾ ਗਿੱਲ ਜੀ ਨੇ, ਉਹਨਾਂ ਦੇ ਹਸਬੈਂਡ ਕਮਲ ਕੁਮਾਰ, ਉਹਨਾਂ ਦੇ ਵਾਰਡ ਦੇ ਕੰਮ। ਬਾਕੀ ਇਹ ਜਿਹੜੇ ਕੰਮ ਨੇ ਕਿਸੇ ਦੇ ਵੀ ਨਹੀਂ ਰਹਿ ਰਹੇ। 85 ਨੰਬਰ ਵਾਰਡ ਆ, ਭਾਵੇਂ ਜਿਹੜਾ ਪੰਚਾਇਤੀ ਏਰੀਆ ਵੀ ਹੈ, ਇਹ ਪਾਸਾ ਵਾ, ਗ੍ਰਾਮ ਪੰਚਾਇਤ ਬਾਬਾ ਜੀਵਨ ਸਿੰਘ ਨਗਰ, ਇਹਨਾਂ ਇੱਥੋਂ ਦੇ ਵੀ ਲੋਕ ਆਏ ਨੇ, ਉਹਨਾਂ ਦੇ ਵੀ ਕੰਮ ਹੋ ਰਹੇ ਨੇ।
ਹੋਰ ਕਿਹੜੇ ਕਿਹੜੇ ਕੰਮ ਜਿਹੜੇ ਇੱਥੋਂ ਦੇ ਹੋਣ ਵਾਲੇ?
ਇੱਥੋਂ ਦੇ ਕੰਮ ਜਿਹੜੇ ਨੇ, ਕਈ ਜਿਹੜੀਆਂ ਗਲੀਆਂ ਵਾ ਸਰਪੰਚੀ ਦੇ ਟਾਈਮ ਤੇ 40-40 ਸਾਲ ਪੁਰਾਣੀਆਂ ਜਿਹੜੀਆਂ ਬਣਨ ਵਾਲੀਆਂ ਸੀ, ਉਹ ਵੀ ਕਾਫੀ ਅਜੇ ਬਣਨ ਵਾਲੀਆਂ ਵਾ। ਹੁਣ ਜਿਹੜੇ ਆ ਇਸ ਵੇਲੇ ਸਾਡੇ ਕੌਂਸਲਰ ਸਾਹਿਬ ਬਣੇ ਨੇ, ਉਹਨਾਂ ਨੇ ਟੀਮ ਨੂੰ ਸਾਰਿਆਂ ਨੂੰ ਸੱਦਿਆ ਵਾ, ਠੇਕੇਦਾਰਾਂ ਨੂੰ ਸੱਦਿਆ ਵਾ। ਸਾਰੇ ਐਸਟੀਮੇਟ ਹਫ਼ਤੇ 10 ਦਿਨਾਂ ਦੇ ਵਿੱਚ ਉਹਨਾਂ ਨੇ ਐਸਟੀਮੇਟ ਲਗਵਾਏ ਨੇ। ਉਹ ਹੁਣ ਤੁਹਾਨੂੰ ਪਤਾ ਵੀ ਜਿਹੜੀ ਇਸ ਵੇਲੇ ਮੇਅਰ ਦਾ ਚੱਲ ਰਹੀ ਆ, ਤੇ ਉਸ ਤੋਂ ਬਾਅਦ ਜਦੋਂ ਆ ਜਿਹੜਾ ਹੁੰਦਾ ਵਾ ਸਹੁੰ ਚੁੱਕ ਸਮਾਗਮ ਆ, ਤੇ ਉਹ ਨਾਲ ਸਾਰੇ ਕੰਮ ਹੋ ਰਹੇ ਨੇ। ਤੇ ਇਸ ਵੇਲੇ ਅਨਮੋਲ ਇਨਕਲੇਵ ਦੇ ਵਿੱਚ ਜਿਹੜੀਆਂ ਦੋ ਸੜਕਾਂ ਸਟਾਰਟ ਹੋਈਆਂ ਵਾ, ਇੱਕ ਬਣ ਗਈ ਆ ਤੇ ਇੱਕ ਹੋਰ ਬਣ ਰਹੀ ਆ। ਭਾਜੀ ਹੋਣੀ ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਜੁਆਇਨ ਕੀਤਾ ਵਾ। ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਆ ਤੇ ਪਹਿਲ ਦੇ ਆਧਾਰ ਤੇ ਸਾਰੇ ਕੰਮ ਜਿਹੜੇ ਧਾਰੀਵਾਲ ਸਾਹਿਬ ਨੇ ਕਿਹਾ, ਤੁਹਾਡੇ ਪਹਿਲ ਦੇ ਆਧਾਰ ਤੇ ਕੰਮ ਹੋਣ।
ਭਾਜੀ, ਲੋਕਾਂ ਵੱਲੋਂ ਉਮੀਦ ਜਤਾਈ ਜਾ ਰਹੀ ਹੈ ਕਿ ਲੋਕਾਂ ਦੇ ਕੰਮ ਜਿਹੜੇ ਇਸੇ ਤਰ੍ਹਾਂ ਆਉਣ ਵਾਲੇ ਜਿਹੜੇ ਰਹਿੰਦੇ ਆ ਕੀਤੇ ਜਾਣਗੇ, ਜਿਸ ਤਰ੍ਹਾਂ ਅੱਜ ਕੀਤੇ ਜਾ ਰਹੇ ਆ।
ਇਸੇ ਤਰ੍ਹਾਂ ਹੋਣਗੇ ਜੀ।
ਪੂਰੇ ਕੰਮ ਹੋਣਗੇ ਜੀ ਲੋਕਾਂ ਦੇ, ਕੋਈ ਮੁਸ਼ਕਲ ਨਹੀਂ ਆਏਗੀ ਕਿਸੇ ਨੂੰ। ਸਾਰੇ ਕੰਮ ਜਿੱਦਾਂ ਅੱਜ ਹੋਣ ਦੇ ਇਦਾਂ ਹੀ ਹੋਣਗੇ ਜੀ।
ਹੋਰ ਜਿਹੜੀਆਂ ਕੋਈ ਇਲਾਕੇ ਦੀਆਂ ਲਾਈਟਾਂ ਨੇ, ਬੱਚਿਆਂ ਦੇ ਖੇਲਣ ਵਾਸਤੇ ਪਾਰਕਾਂ ਹੁੰਦੀਆਂ ਆ, ਜਾਂ ਡਿਵੈਲਪਮੈਂਟ ਨੂੰ ਲੈ ਕੇ ਕੰਮ ਹੈਗੇ ਆ, ਗਲੀਆਂ ਦੇ ਲੈ ਕੇ ਹੈਗੇ ਆ, ਜਾਂ ਟਾਈਲਾਂ ਵਾਲੀਆਂ ਸੜਕਾਂ ਨੇ?
ਉਹ ਭਾਜੀ ਸਾਰਾ ਸਰਵੇ ਹੋ ਗਿਆ ਵਾ, ਕੱਲ ਲਾਈਟਾਂ ਦਾ ਵੀ ਕਰਵਾਤਾ, ਗਲੀਆਂ ਦਾ ਵੀ ਕਰਵਾਤਾ ਵਾ। ਥੋੜੀ ਦੇਰ ਤੱਕ ਇਹ ਸਾਰਾ ਕੰਮ ਆਪਾਂ ਓਕੇ ਕਰ ਦਾਂਗੇ।